ਦੇਖੋ, ਬਿਲਕੁਲ ਕੁਲਦੀਪ, ਜੇ ਅਸੀਂ ਗੱਲ ਕਰ ਲਈਏ, ਚਿੰਤਾ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ, ਕਿਉਂਕਿ ਰਣਜੀਤ ਡੈਮ ਦੇ ਜਿਹੜੇ ਗੇਟ ਖੋਲ੍ਹੇ ਗਏ ਨੇ, ਉਹਦਾ ਸਿੱਧਾ ਅਸਰ ਵੱਖ-ਵੱਖ ਪਿੰਡਾਂ ਦੇ ਵਿੱਚ ਪੈਂਦਾ ਨਜ਼ਰ ਆ ਰਿਹਾ ਹੈ। ਗਾਲਾੜੀ ਅਸੀਂ ਮੌਜੂਦ ਹਾਂ, ਜਿੱਥੇ ਇਹ ਕਹਿ ਸਕਦੇ ਹਾਂ ਕਿ ਕਿਉਂਕਿ ਪਿਛਲੇ ਦਿਨਾਂ ਜੇਕਰ ਆਪਾਂ ਗੱਲ ਕਰ ਲਈਏ, ਹਾਲਾਂਕਿ 2 ਦਿਨ ਥੋੜੀ ਰਾਹਤ ਜ਼ਰੂਰ ਮਿਲੀ, ਲੇਕਿਨ ਹੁਣ ਦੁਬਾਰਾ ਤੋਂ ਜਿਹੜਾ ਵਾਟਰ ਲੈਵਲ ਵੱਧ ਰਿਹਾ, ਪਾਣੀ ਦਾ ਜਿਹੜਾ ਪੱਧਰ ਵੱਧ ਰਿਹਾ, ਔਰ ਜੇਕਰ ਰਣਜੀਤ ਡੈਮ ਦੇ ਜੇਕਰ ਪਾਣੀ ਛੱਡਦੇ ਆ ਤਾਂ ਸਿੱਧਾ ਇੱਥੋਂ ਆ ਕੇ, ਕਿਉਂਕਿ ਪਹਿਲਾਂ ਵੀ ਇੱਕ ਬੰਨ ਟੁੱਟਿਆ ਸੀਗਾ, ਜਿਸ ਕਰਕੇ ਕਾਫੀ ਜਿਹੜੇ ਪਿੰਡ ਹੈ ਉਹ ਲਗਾਤਾਰ ਇਫੈਕਟ ਹੋਏ ਸੀ, ਤੇ ਹੁਣ ਇੱਕ ਹੋਰ ਖਤਰਾ ਜਿਹੜਾ ਹੈ, ਕਿਉਂਕਿ ਲਗਾਤਾਰ ਜਿਹੜਾ ਪਾਣੀ ਦਾ ਲੈਵਲ ਵਧਿਆ ਔਰ ਸਵੇਰ ਤੋਂ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਔਰ ਕੁਝ ਲੋਕ ਲਗਾਤਾਰ ਕੋਸ਼ਿਸ਼ ਕਰ ਰਹੇ ਇੱਥੇ ਸਾਡੇ ਨਾਲ ਵੀ ਗੱਲਬਾਤ ਕਰਾਂਗੇ ਕਿ ਸਭ ਤੋਂ ਪਹਿਲਾਂ ਜਿਹੜਾ ਬੰਨ ਹੈ ਉਸ ਨੂੰ ਜਿਹੜਾ ਹੈਗਾ ਉਹ ਰਿਪੇਅਰ ਕੀਤਾ ਜਾਵੇ, ਕਿਉਂਕਿ ਪਾਣੀ ਦਾ ਜਿਹੜਾ ਲੈਵਲ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ, ਜਿਸ ਕਰਕੇ ਨੁਕਸਾਨ ਹੋ ਸਕਦਾ ਹੈ। ਕਈ ਲੋਕ ਸਾਡੇ ਨਾਲ ਜੁੜੇ ਨੇ। ਭਾਜੀ, ਕਿਉਂਕਿ ਤੁਸੀਂ ਲਗਾਤਾਰ ਲੱਗੇ ਹੋਏ ਨੇ, ਹੁਣ ਪਾਣੀ ਦਾ ਲੈਵਲ ਵੱਧ ਰਿਹਾ ਹੈ, ਰਣਜੀਤ ਡੈਮ ਦੇ ਫਲੱਡ ਗੇਟਸ ਖੋਲੇ ਗਏ ਨੇ ਤੇ ਹੁਣ ਇੱਥੇ ਵੀ ਖਦਸ਼ਾ ਹੈਗਾ, ਕਿਸ ਤਰ੍ਹਾਂ ਦੇ ਇੰਤਜ਼ਾਮ?
ਦੇਖੋ ਜੀ, ਪਤਾ ਲੱਗਾ ਰਾਤ ਦਾ ਪਿੱਛੋਂ ਵੀ ਥੀਮ ਉੱਥੇ ਰਣਜੀਤ ਸਾਗਰ ਡੈਮ ਦੇ ਵੀ 7 ਫਲੱਡ ਗੇਟ ਜਿਹੜੇ ਖੋਲ ਦਿੱਤੇ ਗਏ ਨੇ। ਜਦੋਂ ਇਹ ਪਿਛਲੇ 4 ਦਿਨਾਂ ਤੋਂ ਇੱਥੇ ਨਿਰੰਤਰ ਸੇਵਾ ਚੱਲ ਰਹੀ ਆ ਰਾਤ ਦਿਨ। ਸੋ ਜਦੋਂ ਰਾਤ ਅਸੀਂ 2:30-3 ਵਜੇ ਦੇ ਕਰੀਬ ਜਦੋਂ ਅਸੀਂ ਇੱਥੇ ਇਹਨੂੰ ਤੁਸੀਂ ਦੇਖ ਸਕਦੇ ਬੰਨ ਨੂੰ ਜਦੋਂ ਜਦੋਂ
ਇਹ ਤੁਸੀਂ ਦਿਖਾ ਦੋਗੇ ਚੱਲਦੇ ਥੋੜਾ ਜਿਹਾ, ਕਿਉਂਕਿ ਕਿੱਥੇ ਕਿੱਥੇ ਰਿਪੇਅਰ ਹੋ ਰਿਹਾ ਹੈ, ਕਿਉਂਕਿ ਇਹ ਸਾਰਾ ਟੁੱਟ ਗਿਆ ਸੀ ਬੰਨ।
ਇਹ 500 ਫੁੱਟ ਦੇ ਕਰੀਬ ਆ ਜਿਹੜਾ ਡੂੰਘਾ, ਕਿਤੋਂ 16-17 ਫੁੱਟ ਡੂੰਘਾ, ਕਿਤੋਂ 12, ਕਿਤੋਂ 13 ਫੁੱਟ ਡੂੰਘਾ ਹੈ। ਇਹ ਪਿਛਲੇ 4 ਦਿਨਾਂ ਤੋਂ ਜਿਹੜਾ ਇਹਨੂੰ ਪੂਰਨ ਦੀ ਸੇਵਾ ਚੱਲ ਰਹੀ ਹੈ। ਪਹਿਲਾਂ ਪਿੱਛੇ ਜਿਹੜਾ ਇੱਕ ਬੰਨ ਜਿਹੜਾ ਸੀ ਉਹ ਪੂਰਿਆ ਗਿਆ। ਸੋ ਇਹ ਜਿਹੜਾ ਨੋਮਨੀ ਹੈੱਡ ਇੱਥੇ ਗਾਲੜੀ ਸਾਹਿਬ ਇਹ ਪੈਂਦਾ।
ਤੇ ਇਸ ਨੂੰ ਤੁਸੀਂ ਪ੍ਰਸ਼ਾਸਨ ਵੱਲੋਂ ਕਰਾਇਆ ਜਾ ਰਿਹਾ ਜਾਂ ਤੁਸੀਂ ਆਪਣੇ ਲੈਵਲ ਤੇ ਪਿੰਡਾਂ ਦੇ?
ਬਿਲਕੁਲ ਜੀ, ਆਪਣੇ ਮੇਰੇ ਵੱਡੇ ਭਰਾ ਪਾੜਾ ਸਾਹਿਬ ਜੋ ਵਿਧਾਇਕ ਨੇ ਤੇ ਸਾਰੀ ਸਾਡੀ ਟੀਮ ਜਿਹੜੀ ਆ ਉਹ ਇੱਥੇ ਕਰ ਰਹੀ ਆ ਤੇ ਕੋਈ ਵਿੱਚ ਪ੍ਰਸ਼ਾਸਨ ਦਾ ਕੋਈ ਰੋਲ ਨਹੀਂ ਹੈ।
ਹਾਂ ਹਾਂ ਹਾਂ, ਅੱਛਾ,
ਅਸੀਂ ਇੱਥੇ ਲਾਗੇ ਗੁਰਦੁਆਰਾ ਸ਼੍ਰੀ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਆ, ਉੱਥੇ ਅਸੀਂ ਮੱਥਾ ਟੇਕਣ ਆਏ ਸੀ ਤੋਂ ਇੱਥੇ ਲੋਕਾਂ ਨੇ ਦੱਸਿਆ ਕਿ ਇੱਥੇ ਬੜਾ ਜਿਹੜਾ ਇਹ ਵੱਡਾ ਜਿਹੜਾ ਬੰਨ ਟੁੱਟਣ ਨਾਲ ਜਿਹੜੇ ਸਾਰੇ ਪਿੰਡ ਅਫੈਕਟਡ ਹੋਏ ਨੇ ਤੇ ਉਹ ਗੁਰੂ ਮਹਾਰਾਜ ਨੇ ਆਪ ਸੇਵਾ ਲਈ ਆ।
ਹਾਂ, ਇਹ ਜਿਹੜੀ ਲਾਈ ਹੋਈ ਹੈ ਟੀਮਾਂ ਤੁਸੀਂ ਜੀ ਜੀ,
ਸਾਰੀ ਟੀਮ ਜਿਹੜੀ ਆ ਪਿਛਲੇ 4 ਦਿਨਾਂ ਤੋਂ 5 ਦਿਨਾਂ ਤੋਂ ਇੱਥੇ ਲੱਗੀ ਆ।
ਤੇ ਇਹੀ ਭਾਜੀ ਮੇਨ ਜਿਹੜਾ ਕਹਿ ਸਕਦੇ ਆ ਬੰਨ ਹੈ ਕਿ ਜੇਕਰ ਇਹਨੂੰ ਰਿਪੇਅਰ ਕੀਤਾ ਜਾ ਰਿਹਾ ਹੈ।
ਬਿਲਕੁਲ ਜੀ, ਇਹ ਜੇ ਬੰਨ ਰਿਪੇਅਰ ਕਰਾਂਗੇ ਤੇ ਜਿਹੜੇ ਅਗਲੇ ਪਿੰਡ ਸਾਰੇ ਜਿਹੜੇ ਅਫੈਕਟਡ ਹੋਏ ਸੀ ਉਹ ਜਿਹੜੇ ਆ ਉਹ ਅੱਜ ਅਫੈਕਟ ਹੋਣ ਤੋਂ ਬਚ ਸਕਦੇ ਆ। ਤੇ ਥੋੜਾ ਜਿਹਾ ਸਾਡਾ ਕੰਮ ਰਹਿ ਗਿਆ ਕਿਉਂਕਿ ਬਾਰਿਸ਼ ਜਿਹੜੀ ਆ ਮਾਰਨਿੰਗ ਰਾਤ ਤੋਂ ਜਿਹੜੀ ਚੱਲ ਰਹੀ ਆ।
ਉਹ ਲਗਾਤਾਰ ਹੋ ਰਹੀ ਹੈ। ਹਾਂ,
ਸੋ ਕੋਸ਼ਿਸ਼ ਹੈ ਕਿ ਇਹਨੂੰ ਜਿਹੜਾ ਅਸੀਂ ਸਾਡੀ ਸਾਰੀ ਟੀਮ ਦਾ ਵੀ ਮੈਂ ਧੰਨਵਾਦ ਕਰਦਾ ਕਿ ਪਿਛਲੇ 5 ਦਿਨਾਂ ਤੋਂ 2:30-3 ਵਜੇ ਜਾਂਦੇ ਨੇ, ਆਪਰੇਟਰ ਵੀ ਰਾਤ ਦਿਨ ਕੰਮ ਕਰ ਰਹੇ ਨੇ। ਸੋ ਜਿਹੜਾ ਘੰਟੇ ਕੁ ਦੇ ਵਿੱਚ ਅਸੀਂ ਜਿਹੜਾ ਬੰਨ ਥੋੜਾ ਜਿਹਾ ਰਹਿ ਗਿਆ 5-10 ਫੁੱਟ।
ਲੇਕਿਨ ਤੁਹਾਨੂੰ ਲੱਗਦਾ ਹੈ ਕਿ ਟੈਂਪਰੇਰੀ ਤੁਸੀਂ ਕਰ ਰਹੇ ਹੋ, ਕਿਉਂਕਿ ਪਾਣੀ ਦਾ ਫਲੋ ਬਹੁਤ ਜ਼ਿਆਦਾ ਹੈ ਭਾਜੀ?
ਨਹੀਂ ਨਹੀਂ ਭਾਜੀ, ਟੈਂਪਰੇਰੀ ਨਹੀਂ, ਇਹ ਤੇ ਥੱਲੇ ਸਾਰੀ ਪਹਿਲਾਂ ਮਿੱਟੀ ਪਾ ਕੇ ਉੱਤੇ ਫਿਰ ਟਿੱਪਰ ਨਹੀਂ ਸੀ ਚੱਲ ਰਹੇ, ਫਿਰ ਬੱਜਰ ਵੀ ਲਿਆਂਦਾ, ਫਿਰ ਆਪਣੇ ਰੋੜੇ ਲਿਆ ਕੇ ਇਹਨੂੰ ਕੰਪੈਕਟ ਕਰ ਰਹੇ, ਉੱਤੇ ਫਿਰ ਮਿੱਟੀ ਦੀਆਂ ਟਰਾਲੀਆਂ ਲਿਆਂਦੀਆਂ।
ਓਕੇ ਓਕੇ, ਠੀਕ ਹੈ, ਯਾਨੀ ਪੱਕਾ ਤੁਸੀਂ ਕਰ ਰਹੇ ਹੋ, ਕੋਸ਼ਿਸ਼ ਕਰ ਰਹੇ ਹੋ।
ਪੱਕੇ ਤਰੀਕੇ ਨਾਲ ਇਹਨੂੰ ਕਰ ਰਹੇ ਆ ਕਿ ਗਾਂਹ ਵੀ ਜਿਹੜੀ ਕੋਈ ਦਿੱਕਤ ਨਾ ਆਏ। ਸੋ ਕੋਸ਼ਿਸ਼ ਹੈ ਕਿ ਆਪਣੇ ਸਾਰਾ ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਵੀ ਸਾਰਿਆਂ ਨੂੰ ਬੇਨਤੀ ਕਰਨਾ ਕਿ ਇਹ ਸਮਾਂ ਜਿਹੜਾ ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਸੇਵਾ ਕਰਨ ਦਾ ਸਮਾਂ ਹੈ। ਇਹ ਨਾ ਦੇਖੀਏ ਵੀ ਫਲਾਣੇ ਦੀ ਇਹ ਪਾਰਟੀ ਹੈ ਜਾਂ ਫਲਾਣਾ ਇਹ ਧਰਮ ਦਾ, ਸਾਰਿਆਂ ਨੂੰ ਰਲ ਮਿਲ ਕੇ ਇੱਕ ਦੂਸਰੇ ਦੀ ਬਾਂਹ ਫੜਨੀ ਚਾਹੀਦੀ ਆ। ਇੱਕ ਹੋਰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਲੋਕ ਜਿਹੜੇ ਨੇ, ਕਿਉਂਕਿ ਪੰਜਾਬ ਸਟੇਟ ਆ, ਇੱਥੇ ਲੋਕ ਜਿਹੜੇ ਆ ਸੇਵਾ ਬਹੁਤ ਕਰਦੇ ਨੇ, ਇਹ ਲੰਗਰ ਦੀ ਸੇਵਾ ਬਹੁਤ ਜਿਹੜੀ ਇੱਥੇ ਹੋ ਰਹੀ ਆ। ਬਟ ਹੁਣ ਜਿਹੜੀ ਮੇਨ ਲੋੜ ਜਿਹੜੀ ਅੱਜ ਦੇ ਸਮੇਂ 'ਚ ਆ, ਉਹ ਇਹ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਸ਼ੂਆਂ ਲਈ ਚਾਰੇ ਦੀ ਜ਼ਰੂਰਤ ਆ।
ਅਸੀਂ ਦੇਖ ਰਹੇ ਲੰਗਰ ਲੈ ਕੇ ਬਹੁਤ ਲੋਕ ਆ ਰਹੇ ਹੈ, ਲੇਕਿਨ ਇਸ ਟਾਈਮ ਭਾਜੀ ਮਦਦ ਦੀ ਕੀ ਲੋੜ ਹੈ? ਦੇਖੋ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਜਾ ਕੇ, ਜਿੱਦਾਂ ਤੁਸੀਂ ਵੀ ਕਿਹਾ ਕਿ ਲੰਗਰ ਲੈ ਕੇ ਲੋਕ ਆ ਰਹੇ ਹੈ, ਬੜੀ ਦੂਰ ਦੂਰ ਤੋਂ ਆ ਰਹੇ ਹੈ, ਚੰਡੀਗੜ੍ਹ ਤੋਂ, ਲੁਧਿਆਣਾ, ਬੜੀ ਦੂਰ ਤੋਂ, ਹਰਿਆਣਾ ਤੋਂ ਵੀ ਤੱਕ ਬੰਦੇ ਪਹੁੰਚ ਰਹੇ, ਦਿੱਲੀ ਤੱਕ ਤੋਂ ਪਹੁੰਚ ਰਹੇ। ਇਸ ਟਾਈਮ ਕਿਸ ਚੀਜ਼ ਦੀ ਲੋੜ ਹੈ ਜੋ ਕਿ ਅਸੀਂ ਅੱਗੇ ਮੈਸੇਜ ਦੇ ਸਕੀਏ ਕਿ ਇਹ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ?
ਦੇਖੋ ਜੀ, ਅੱਜ ਜਿਹੜੀ ਮੇਨ ਲੋੜ ਆ, ਕਿਉਂਕਿ ਪਾਣੀ ਦਾ ਜਿਹੜਾ ਵਾ ਵਹਾਅ ਜਿਹੜਾ ਪਹਿਲਾਂ ਘਟ ਗਿਆ, ਸਾਰੇ ਪਿੰਡਾਂ 'ਚ ਉਤਰ ਗਿਆ। ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਫੈਲਣੀਆਂ, ਮੈਡੀਸਿਨ ਦੀ ਜ਼ਰੂਰਤ ਆ ਜਾਂ ਪਸ਼ੂਆਂ ਨੂੰ ਕਈ ਇੱਧਰ ਸਾਰੀ ਫਸਲ ਜਿਹੜੀ ਤਬਾਹ ਹੋ ਗਈ ਆ, ਜਾਨਵਰਾਂ ਨੂੰ ਜਿਹੜੀ ਆ ਉਹ ਚਾਰੇ ਦੀ, ਆਪਣੇ ਚੋਕਰ ਦੀ, ਪੱਠਿਆਂ ਦੀ ਲੋੜ ਆ। ਤਾਂ ਜੋ ਜਿਹੜਾ ਵਾ ਇੱਕ ਹੋਰ ਮੈਂ ਦੇਖ ਰਿਹਾ ਕਿ ਇੱਥੋਂ ਅਨੇਕਾਂ ਟਰਾਲੀਆਂ ਰੋਜ਼ ਜਿਹੜੀਆਂ ਲੰਘਦੀਆਂ ਤੇ ਉੱਥੇ ਹੀ ਉਸੇ ਪਿੰਡਾਂ ਦੇ ਵਿੱਚ ਜਿਹੜਾ ਲੰਗਰ ਵਰਤਾ ਕੇ ਫਿਰ ਵਾਪਸ ਆਉਂਦੇ ਨੇ। ਸੋ ਇਹਨੂੰ ਬੜੇ ਤਰੀਕੇ ਦੇ ਨਾਲ, ਵਿਉਂਤਬੰਦ ਤਰੀਕੇ ਨਾਲ ਸਾਰੇ ਰਲ ਮਿਲ ਕੇ, ਮੈਂ ਐਨਜੀਓਜ਼ ਦਾ ਵੀ ਧੰਨਵਾਦ ਕਰਦਾ ਕਿ ਪੂਰੇ ਪੰਜਾਬ ਚੋਂ ਐਨਜੀਓਜ਼ ਆਣ ਕੇ ਇੱਥੇ ਕੰਮ ਕਰ ਰਹੀਆਂ। ਆਪਾਂ ਕੋਸ਼ਿਸ਼ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਨੂੰ ਅੱਗੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਣਾ, ਅਸੀਂ ਮੈਡੀਸਿਨ ਦਾ ਪ੍ਰਬੰਧ ਕਰੀਏ, ਚਾਰੇ ਦਾ ਖਾਸ ਕਰਕੇ ਪ੍ਰਬੰਧ ਕਰੀਏ ਕਿ ਜਾਨਵਰ ਜਿਹੜੇ ਕਈ ਕਈ ਪਿੰਡਾਂ ਦੇ ਵਿੱਚ ਜਿਹੜੇ ਭੁੱਖੇ ਕਈ ਦਿਨਾਂ ਤੋਂ ਬੈਠੇ ਨੇ, ਉਹਨਾਂ ਲਈ ਪ੍ਰਬੰਧ ਕਰ
ਤੇ ਭਾਜੀ, ਕਿੰਨੇ ਕਿੰਨੇ ਪਿੰਡ ਅਫੈਕਟਡ ਹੋਏ ਨੇ? ਕਿਉਂਕਿ ਮੇਨਲੀ ਕਿਉਂਕਿ ਰਾਵੀ ਬਿਲਕੁਲ ਨੇੜੇ ਰਹਿੰਦੀ
ਇਹਦੇ ਲਈ 100 ਸੌਵਾਂ ਦੇ ਕਰੀਬ ਜਿਹੜੇ ਇਹ ਪਿੰਡ ਜਿਹੜੇ ਅਫੈਕਟਡ ਹੋਏ ਨੇ, ਕਿਉਂਕਿ ਸਾਰਾ ਹੀ ਪਾਣੀ ਜਦੋਂ ਇਹ ਇੱਥੋਂ ਅਫੈਕਟ ਕਰਕੇ ਫਿਰ ਅੱਗੇ ਡੇਰਾ ਬਾਬਾ ਨਾਨਕ, ਅਜਨਾਲਾ, ਸਾਰੇ ਫਿਰ ਉਹ ਪਾਣੀ ਜਿਹੜਾ ਉੱਤਰ ਕੇ ਉਧਰ ਨੂੰ ਚਲਾ ਗਿਆ।
ਬਹੁਤ ਜ਼ਿਆਦਾ ਨੁਕਸਾਨ ਯਾਨੀ ਕਿ ਇਸ ਪਾਸੇ ਜ਼ਿਆਦਾ ਨੁਕਸਾਨ ਹੈ।
ਬਿਲਕੁਲ ਜੀ, ਬਹੁਤ ਜ਼ਿਆਦਾ ਨੁਕਸਾਨ ਆ। ਸੋ ਇਸ ਕਰਕੇ ਕੋਸ਼ਿਸ਼ ਆ ਸਾਰੇ, ਮੈਂ ਧੰਨਵਾਦ ਕਰਦਾ ਸਾਰੇ ਨੌਜਵਾਨ ਸਾਥੀਆਂ ਦਾ ਜਿਹੜਾ ਇਹ ਅੱਜ ਜਿਹੜੇ ਸੇਵਾ ਕਰ ਰਹੇ ਨੇ ਤੇ ਬਾਬੇ ਸ਼੍ਰੀ ਚੰਦ ਅੱਗੇ ਅਰਦਾਸ ਕਰਦੇ ਹਾਂ ਕਿ ਅਸੀਂ ਇਹਨੂੰ ਸੰਪੂਰਨ ਅੱਜ ਕਰ
ਤੇ ਬਹੁਤ ਜ਼ਰੂਰੀ ਹੈ, ਲਗਾਤਾਰ ਸੇਵਾ ਕੀਤੀ ਜਾ ਰਹੀ ਹੈ ਔਰ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਕਿ ਜਿਹੜੇ ਬੰਨ ਟੁੱਟੇ ਹੈ ਉਹਨਾਂ ਨੂੰ ਜਲਦ ਤੋਂ ਜਲਦ ਰਿਪੇਅਰ ਕੀਤਾ ਜਾਵੇ, ਕਿਉਂਕਿ ਕੁਲਦੀਪ ਦੇਖੋ, ਪਾਣੀ ਦਾ ਪੱਧਰ ਵਧਿਆ ਹੈ, ਮੌਸਮ ਜਿਹੜਾ ਹੈ ਉਹ ਵੀ ਕੁਦਰਤ ਦੀ ਜਿਹੜੀ ਮਾਰ ਹੈ, ਅਸੀਂ ਕਹਿ ਸਕਦੇ ਹਾਂ ਕਿ ਲਗਾਤਾਰ ਮੌਸਮ ਵਿਭਾਗ ਵੱਲੋਂ ਵੀ ਜਿਹੜਾ ਅਲਰਟ ਦਿੱਤਾ ਗਿਆ ਹੈ, ਰੈੱਡ ਅਲਰਟ ਦਿੱਤਾ ਗਿਆ ਹੈ, ਯੈਲੋ ਅਲਰਟ, ਔਰੇਂਜ ਅਲਰਟ। ਲੇਕਿਨ ਪਹਿਲਾਂ ਜਿਹੜਾ ਦਿਨ ਪਹਿਲਾਂ ਜਿਹੜਾ ਪਾਣੀ ਦਾ ਪੱਧਰ ਵਧਿਆ ਸੀ, ਘਟਿਆ ਸੀਗਾ, ਲੇਕਿਨ ਹੁਣ ਦੁਬਾਰਾ ਤੋਂ ਜਿਹੜੀ ਹਾਲਾਤ ਨੇ ਉਹ ਕਿਤੇ ਨਾ ਕਿਤੇ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਇਸ ਕਰਕੇ ਕੋਸ਼ਿਸ਼ ਇਹੀ ਹੈ ਪਿੰਡਾਂ ਦੇ ਲੋਕਾਂ ਦੀ ਕਿ ਪਹਿਲਾਂ ਜਿਹੜੇ ਬੰਨ ਟੁੱਟੇ ਨੇ, ਕਿਉਂਕਿ ਉਹੀ ਉੱਥੇ ਹੀ ਮੌਜੂਦ ਹੈ ਜਿੱਥੇ ਬੰਨ ਟੁੱਟਿਆ ਸੀਗਾ, ਤੇ ਲਗਾਤਾਰ ਜਿਹੜੇ 100 ਤੋਂ 150 ਜਿਹੜੇ ਪਿੰਡ ਹੈ ਉਹ ਅਫੈਕਟਡ ਹੋਏ ਸੀ, ਕਾਫੀ ਨੁਕਸਾਨ ਹੋਇਆ ਸੀ। ਅਸੀਂ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਸੀ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਦੇ ਸਿਚੁਏਸ਼ਨ ਹੈ।